ਹਾਂਜੀ ਭਰਾ ਜੀ, ਸਤਿ ਸ੍ਰੀ ਅਕਾਲ ਜੀ। ਆ ਆਪਣੀਆਂ ਕਬੂਤਰੀਆਂ ਭਰਾ ਅੱਜ ਦੁਬਾਰਾ ਵੀਡੀਓ 'ਚ ਹੀ ਬਣਾਈ ਸੀ, ਮੈਂ ਕਿਹਾ ਯਾਰ ਪਾ ਦਿਆਂ। ਬਾਹਲੇ ਲੋਕਾਂ ਦੇ ਫੋਨ ਆਈ ਜਾਂਦੇ ਵੀਰਾਂ ਦੇ, ਨਹੀਂ ਆਇਆ ਜਾਂਦਾ ਬਾਈ, ਵੀਡੀਓ ਬਣਾ ਕੇ ਪਾ ਦਿਓ, ਵੀਡੀਓ ਬਣਾ ਕੇ ਪਾ ਦਿਓ। ਭਰਾ ਜੀ ਕਰ ਲਿਓ ਚੈੱਕ, ਚੱਲਵੀਂ ਜੀ ਵੀਡੀਓ ਬਣੀ ਆ, ਕੋਈ ਬਾਹਲੀ ਨਹੀਂ, ਟਾਈਮ ਹੀ ਇੰਨਾ ਕੁ ਸੀਗਾ। ਇੱਕ ਇਹਨਾਂ ਦੀ ਬਣ ਗਈ, ਆਹ ਖੁੱਡੇ ਦੀ ਬਣ ਗਈ, ਪੱਠੀਆਂ ਵੀ ਇਹ 'ਚ ਵੱਡੀਆਂ ਵੀ ਐ, ਇੱਕ ਪੰਜ ਛੇ ਕਬੂਤਰੀਆਂ ਵੱਡੀਆਂ ਦੀ ਅੱਡ ਬਣੀ, ਉਹ ਬਾਅਦ 'ਚ ਪਾ ਦੇਣਾ, ਇਹਦੇ ਨਾਲ ਹੀ ਵੀਡੀਓ ਜੋੜ ਦਿੰਦੇ ਆ। ਕਰ ਲਿਓ ਚੈੱਕ ਭਰਾ। ਆਹ ਕਬੂਤਰੀਆਂ ਇੱਕ ਵੀਰ ਨੂੰ ਬਣਾ ਕੇ ਦਿੱਤੀਆਂ ਸੀ, ਉਹ ਕਹਿੰਦਾ ਪਾਈ ਯਾਰ ਬਾਈ ਬਣ ਕੇ। ਮੇਰੇ ਕੋਲ ਪੰਜ ਕੁ ਮਿੰਟ ਦਾ ਟਾਈਮ ਸੀਗਾ, ਨਹੀਂ ਤਾਂ ਪਤਾ ਟਾਈਮ ਹੀ ਹੈ ਨਹੀਂ ਸੀਗਾ। ਉਹ ਕਬੂਤਰੀਆਂ ਦੀ ਆਹ ਕਬੂਤਰੀਆਂ ਆ ਗਈਆਂ ਜਿਹੜੀਆਂ ਪੰਜ ਬਾਹਰ ਕੱਢੀਆਂ ਸੀਗੀਆਂ, ਇਹ ਵੱਡੀਆਂ ਕਬੂਤਰੀਆਂ ਵਿੱਚ ਇੱਕ ਪੱਠੀ ਆ, ਚਾਰ ਵੱਡੀਆਂ ਭਰਾ ਜੀ ਇਹ 'ਚ। ਕਰ ਲਓ ਚੈੱਕ ਭਰਾ। ਇਹ ਜਿਹੇ ਜਾਨਵਰ ਆਪਣੇ ਪਿਓਰ ਜਾਨਵਰ ਆ, ਹਰ ਤਰ੍ਹਾਂ ਦੀ ਗਾਰੰਟੀ ਹੋਊਗੀ ਭਰਾ ਜੀ। ਸੇਲ ਹੈ, ਸਾਰੇ ਕਬੂਤਰ ਹੀ ਦੇਣੇ ਆ। ਬਹੁਤ ਵੀਰ ਲੈ ਗਏ ਤੇ ਬਹੁਤ ਵੀਰ ਰਹਿੰਦੇ ਆ। ਮੰਨ ਲਾ ਕਬੂਤਰ ਪਿਆ ਹੋਏ ਤਿੰਨ ਸਾਢੇ ਤਿੰਨ ਸੌ, ਜੇ ਕਿਸੇ ਨੂੰ ਚਾਹੀਦੇ ਆ ਭਰਾ ਬਣ ਕੇ ਕਰ ਲਿਓ ਕੰਟੈਕਟ, ਲੈ ਜਿਓ। ਤੇ ਹਰ ਤਰ੍ਹਾਂ ਦੀ ਗਾਰੰਟੀ ਫੁੱਲ ਹੋਊਗੀ ਬਾਈ, ਗਾਰੰਟੀ। ਬਸ ਪੈਸੇ ਵਾਪਸ ਕਰਾਂਗੇ, ਕਬੂਤਰ ਛੱਡ ਜਾਓ, ਪੈਸੇ ਲੈ ਜਾਓ। ਜੇ ਨਹੀਂ ਪਸੰਦ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਬੱਚੇ ਨਹੀਂ ਉੱਡਦੇ ਜਾਂ ਕੁਛ ਵੀ ਹੈ ਨਾ, ਹਰ ਤਰ੍ਹਾਂ ਦੀ ਗਾਰੰਟੀ ਦੇਵਾਂਗੇ ਬਾਈ। ਕਰ ਲਓ ਚੈੱਕ ਆ ਜਾਨਵਰ ਆ ਭਰਾ ਆਪਣੇ, ਪਿਓਰ ਆ ਭਰਾ ਜੀ ਆਪਣੇ ਆਪ ਦੇ। ਮੰਨ ਲਾ ਇਹ ਨਸਲਾਂ ਤਾਂ ਉਹੀ ਆ ਭਰਾ ਜੀ, ਬਰੀਡ ਤਾਂ ਉਹੀ ਹੈਗੀ ਨਾ, ਕਬੂਤਰ ਤਾਂ ਘੁੰਮ ਘੁਮਾ ਕੇ ਉਹੀ ਆਉਣੇ ਆ। ਮੰਨ ਲਾ ਵਿੱਚ ਗੁਰਦੇਵ ਕੇ ਵਾਲੇ ਆ ਗਏ, ਵਿੱਚ ਪੁੰਨੂ ਵਾਲੇ ਆ ਗਏ, ਸਮਝ ਗਿਆ, ਵਿੱਚ ਮੀਰਾ ਆ ਗਏ, ਲੱਲੂਆਣੇ ਵਾਲੇ ਆ ਗਏ, ਵਿੱਚ ਬੇਗੇ ਵਾਲੇ ਕਬੂਤਰ ਆ ਗਏ, ਸਮਝ ਗਏ, ਵਿੱਚ ਧੰਨੇ ਵਾਲੇ ਕਬੂਤਰ ਆ ਗਏ, ਪਿੰਦਰ ਪੂਹਲੇ ਵਾਲੇ ਆ ਗਏ। ਸਾਰੇ ਕਬੂਤਰਾਂ ਦੀ ਮੈਸੀ ਆ ਭਰਾ ਜੀ ਆਪਣੇ ਕਬੂਤਰਾਂ 'ਚ, ਕਿਉਂਕਿ ਵੱਡੇ ਕਬੂਤਰ ਪਹਿਲਾਂ ਉਹੀ ਸੀਗੇ, ਉਹਨਾਂ ਤੋਂ ਹੀ ਬਰੀਡ ਤਿਆਰ ਹੋਈ ਹੈ। ਆਪਣੇ ਕਬੂਤਰ ਜਾਂਦੇ ਨਹੀਂ, ਗਾਰੰਟੀ ਆ ਭਰਾ ਜੀ। ਆਪਣੇ ਕਬੂਤਰ ਪਿੰਡ ਨਹੀਂ ਛੱਡਦੇ ਤੇ ਉੱਡਦੇ ਆ। ਬਾਕੀ ਕਿਸਮਤ ਹੁੰਦੀ ਆ, ਹਾਰ ਜਿੱਤ ਕਰਮਾਂ ਦੀ ਹੁੰਦੀ ਆ ਭਰਾ ਜੀ। ਆਹ ਕਬੂਤਰੀਆਂ ਅੱਜ ਕਬੂਤਰੀਆਂ ਦੀ ਕੱਲੀਆਂ ਦੀ ਵੀਡੀਓ ਬਣੀ ਆ ਭਰਾ ਜੀ, ਕਰ ਲਿਓ ਚੈੱਕ। ਜੇ ਤੁਹਾਨੂੰ ਚਾਹੀਦੀਆਂ ਤਾਂ ਭਰਾ ਬਣ ਕੇ ਆ ਜਿਓ। ਬਾਹਲੇ ਦਿਨ ਨਹੀਂ ਹੈਗੇ ਬਾਈ ਬਣ ਕੇ, ਰਿਕੁਐਸਟ ਹੀ ਹੈ ਜਿਹੜੀ ਆਹ ਵੀਡੀਓ ਬਣ ਗਈ, ਇਹ 'ਚੋਂ ਹੋ ਸਕਦਾ ਘੰਟੇ ਨੂੰ ਕੋਈ ਨਾ ਹੋਵੇ। ਧੰਨਵਾਦ ਬਾਈ।